ਜੇ ਮੈਂ ਉੱਥੋਂ ਇਕੱਲਾ ਨਿਕਲਦਾ ਵਾਂ, ਕੋਈ ਚੱਕਰ ਨਹੀਂ ਹੈਗੀ। ਮੈਂ ਤੇ ਪਹਿਲਾਂ ਹੀ ਕਹਿਤਾ ਸੀ ਵੀ ਤੁਸੀਂ ਮੈਨੂੰ ਨਾ ਸੱਦੋ, ਵੀ ਮੈਂ ਤਾਂ ਸੱਚ ਕਹਿਣਾ ਭਾਈ, ਇਹਨਾਂ ਨੂੰ ਚੁੱਭੂਗਾ। ਵੀ ਤਖਤ ਸ੍ਰੀ ਪਟਨਾ ਸਾਹਿਬ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਸੀ, ਇਹ ਨਹੀਂ ਬੋਲੇ। ਇੱਕ ਸਤਾਈ ਕੁ ਮਿੰਟ ਦੀ ਅੰਮ੍ਰਿਤਸਰ ਸਾਹਿਬ ਮੋਰਚੇ ਤੇ ਯਾਦ ਆਉਂਦੀ ਹੈ ਕਿ ਨਹੀਂ? ਉਹ ਪਰਿਵਾਰ ਤੇ ਕੋਈ ਪ੍ਰੈਸ਼ਰ ਹੋਣਾ, ਚਲੋ ਉਹਨਾਂ ਨੇ ਮਾਤਾ ਜੀ ਹੁਣਾਂ ਨੇ ਵੀ ਇਹ ਗੱਲ ਉਹਨਾਂ ਨੇ ਆਖੀ ਵੀ amritpal singh mehron ਨੂੰ ਇਹ ਗੱਲਬਾਤ ਨਹੀਂ ਕਰਨੀ ਚਾਹੀਦੀ, ਕਿਸੇ ਦੇ ਵਿਰੋਧ 'ਚ ਨਹੀਂ ਗੱਲ ਕਰਨੀ। ਮੈਂ ਕਿਸੇ ਦੇ ਵਿਰੋਧ 'ਚ ਨਹੀਂ ਗੱਲ ਕੀਤੀ, ਪਰ ਚੋਰ ਨੂੰ ਚੋਰ ਕਹਿਣਾ, ਡਾਕੂ ਨੂੰ ਡਾਕੂ ਕਹਿਣਾ, ਉਹ ਨਿੰਦਾ ਜਾਂ ਵਿਰੋਧ ਨਹੀਂ ਹੁੰਦਾ ਗਾ, ਉਹ ਸੱਚਾਈ ਹੁੰਦੀ ਆ। ਮੈਂ ਆਖਿਆ ਸੀ ਨਾ ਵੀ ਤਖਤ ਸ੍ਰੀ ਪਟਨਾ ਸਾਹਿਬ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਸੀ, ਇਹ ਨਹੀਂ ਬੋਲੇ। ਸ੍ਰੀ ਹਜੂਰ ਸਾਹਿਬ ਨੂੰ ਕਰੋਨਾ ਦੀ ਆੜ ਦੇ ਵਿੱਚ ਜਿੰਦਾ ਲਾ ਦਿੱਤਾ ਗਿਆ ਸੀ ਸਰਕਾਰ ਵੱਲੋਂ, ਇਹ ਨਹੀਂ ਬੋਲੇ। ਤਖਤ ਸਾਹਿਬ ਢਾਤਾ, ਇਹ ਨਹੀਂ ਬੋਲੇ। ਕੇਸਗੜ੍ਹ ਸਾਹਿਬ ਬੇਅਦਬੀ ਹੋ ਗਈ, ਇਹ ਨਹੀਂ ਬੋਲੇ। ਤੇ ਫਿਰ ਤੁਸੀਂ ਇਹਨਾਂ ਜਥੇਦਾਰਾਂ ਦੇ ਕੁਛ ਨਹੀਂ ਲੱਗਦੇ। ਉਹ ਉਹ ਭਾਵੇਂ ਬਲਵੀਰ ਸਿੰਘ ਦਾ ਦਲ ਹੋਵੇ, ਉਹ ਚਾਹੇ ਸੁਰ ਸਿੰਘ ਵਾਲੇ ਬਾਬਾ ਅਵਤਾਰ ਸਿੰਘ ਜੀ ਬਿਧੀ ਚੰਦ ਦਾ ਦਲ ਹੋਵੇ, ਚਾਹੇ ਤਰਨਾ ਦਲ ਹੋਵੇ, ਚਾਹੇ ਦਮਦਮੀ ਟਕਸਾਲ ਹੋਵੇ, ਚਾਹੇ ਹਰੀਆਂ ਵੇਲਾਂ ਵਾਲੇ ਹੋਣ, ਠੀਕ ਆ। ਮਾਤਾ ਜੀ ਨੇ ਪਾਈ ਸੀ ਵੀਡੀਓ ਇੱਕ ਵੀ ਸਾਡਾ ਸਾਰੇ ਹੀ ਸਾਥ ਦੇ ਰਹੇ ਆ, ਬਾਬੇ ਬਕਾਲ ਗਏ, ਬਾਬੇ ਬਿਧੀ ਚੰਦ ਗਏ, ਟਕਸਾਲ ਜਥੇਦਾਰ ਸਾਰੇ ਸਾਡਾ ਸਾਥ ਦੇ ਰਹੇ ਆ। ਉਹ ਮਾਤਾ ਜੀ ਨੇ ਇਹ ਗੱਲ ਕਹਿਣੀ ਸੀ, ਉਸ ਮਾਤਾ ਜੀ ਨੂੰ ਨਾ ਆਸ ਆ ਤੁਹਾਡੇ ਤੇ। ਜੇ ਮੈਂ ਉੱਥੋਂ ਇਕੱਲਾ ਨਿਕਲਦਾ ਵਾਂ, ਕੋਈ ਚੱਕਰ ਨਹੀਂ ਹੈਗੀ। ਮੈਂ ਤੇ ਪਹਿਲਾਂ ਹੀ ਕਹਿਤਾ ਸੀ ਵੀ ਤੁਸੀਂ ਮੈਨੂੰ ਨਾ ਸੱਦੋ, ਵੀ ਮੈਂ ਤਾਂ ਸੱਚ ਕਹਿਣਾ ਭਾਈ, ਇਹਨਾਂ ਨੂੰ ਚੁੱਭੂਗਾ। ਤੇ ਹੁਣ ਉੱਥੇ ਬਾਬਾ ਅਵਤਾਰ ਸਿੰਘ ਜੀ ਉੱਥੇ ਗਏ ਆ ਜਿੱਦੇ ਮੈਂ ਸਪੀਚ ਦਿੱਤੀ ਆ, ਤੇ ਇਹਨਾਂ ਦੇ ਦਲ ਦੇ ਇੱਕ ਸਿੰਘ ਨੇ ਮੈਨੂੰ ਫੋਟੋ ਭੇਜੀ ਆ ਵੀ ਬਾਬਾ ਅਵਤਾਰ ਸਿੰਘ ਜੀ ਤਾਂ ਪਹੁੰਚ ਗਏ। ਵੀ ਹੁਣ ਗੱਲ ਪਹੁੰਚੇ ਆ ਜਾਂ ਬਾਬਾ ਅਵਤਾਰ ਸਿੰਘ ਜੀ ਨੇ ਕੀ ਉੱਥੇ ਬਿਆਨ ਦਿੱਤਾ, ਇਹ ਗੱਲਾਂ ਮਾਇਨੇ ਨਹੀਂ ਰੱਖਦੀਆਂ ਹੁੰਦੀਆਂ। ਗੱਲਾਂ ਤਾਂ ਇਹ ਮਾਇਨੇ ਰੱਖਦੀਆਂ ਉਹਨਾਂ ਦਾ ਐਕਸ਼ਨ ਕੀ ਆ ਉੱਥੇ। ਬਾਬਾ ਅਵਤਾਰ ਸਿੰਘ ਜੀ ਉੱਥੇ ਗਏ ਆ ਮੋਰਚੇ ਤੇ ਅੰਮ੍ਰਿਤਸਰ ਸਾਹਿਬ, ਤੇ ਮਾਤਾ ਜੀ ਨੂੰ ਬਹਿ ਕੇ ਕਹੇ ਵੀ ਸਾਡਾ ਪੂਰਨ ਸਮਰਥਨ ਆ, ਤੇ ਕਹਿ ਕੇ ਚਲੇ ਗਏ। ਇਹ ਨਹੀਂ ਹੁੰਦਾ ਇੱਕ ਜਰਨੈਲ ਦਾ, ਇੱਕ ਜਥੇਦਾਰ ਦਾ ਫਰਜ਼ ਆ ਉਹ ਜਾ ਕੇ ਕਵੇ ਮਾਤਾ ਜੀ ਆਹ ਕੀ, ਤੁਸੀਂ ਸਾਡੇ ਹੁੰਦਿਆਂ ਭੁੱਖ ਹੜਤਾਲ ਤੇ ਬਹਿ ਜਾਓ, ਚਲੋ ਚੱਲੋ ਘਰਾਂ ਨੂੰ, ਹੁਣ ਉੱਠੋ, ਮੋਰਚਾ ਖਤਮ ਕਰੋ, ਹੁਣ ਉਹ ਬੱਚੇ ਸਾਡੇ ਤੇ ਸਾਡੀ ਜ਼ਿੰਮੇਵਾਰੀ, ਅਸੀਂ ਸਰਕਾਰ ਨੂੰ ਵੰਗਾਰਦੇ ਹਾਂ ਤੇ ਅਸੀਂ ਜੰਗ ਦਾ ਐਲਾਨ ਕਰਦੇ ਹਾਂ ਵੀ ਸਾਡੇ ਬੱਚੇ ਦੋ, ਨਹੀਂ ਅਸੀਂ ਚੜ੍ਹਾਈ ਕਰਾਂਗੇ ਤੁਹਾਡੇ ਤੇ। ਇਹ ਫਰਜ਼ ਜਥੇਦਾਰ ਦਾ ਸੀ। ਤੇ ਜਥੇਦਾਰ ਦਾ ਬਾਬਾ ਅਵਤਾਰ ਸਿੰਘ ਜੀ ਖੁਦ ਜਾ ਕੇ ਕਿਹਾ ਵੀ ਅਸੀਂ ਤਾਂ ਭੁੱਖ ਹੜਤਾਲ ਨੂੰ ਤੁਹਾਡੀ ਨੂੰ ਸਮਰਥਨ ਦਿੰਦੇ ਹਾਂ। ਸਿੱਖ ਕੌਮ ਦੇ ਜਥੇਦਾਰ, ਪੰਥ ਦੇ ਜਥੇਦਾਰ ਕਦੋਂ ਭੁੱਖ ਹੜਤਾਲਾਂ ਨੂੰ ਸਮਰਥਨ ਦੇਣ ਲੱਗ ਗਏ? ਕਮਾਲ ਹੋ ਗਈ, ਉਹ ਵੀ ਪੂਰਨ ਸਮਰਥਨ। ਸਾਡੀਆਂ ਸਿੱਖਾਂ ਦੀਆਂ ਧੀਆਂ ਭੈਣਾਂ ਬੀਬੀਆਂ, ਜੁਝਾਰੂਆਂ ਦੀਆਂ ਬੀਬੀਆਂ ਬੇਕਸੂਰ ਹੋ ਕੇ ਵੀ ਜੇਲ੍ਹਾਂ ਦੇ ਵਿੱਚ ਸੁੱਟ ਦਿੱਤੀਆਂ ਜਾਣ ਤੇ ਅੱਗੇ ਨਾ ਨਾ ਲੱਗਣ। ਤੇ ਤੁਹਾਨੂੰ ਮੈਂ ਕਿਹਾ ਸੀ ਤੁਸੀਂ ਫੈਸਲਾ ਕਰਨਾ ਇਹ, ਤੁਸੀਂ ਆਪ ਇਸ ਗੱਲ ਨੂੰ ਵਾਚਣਾ ਵੀ ਇਹ ਸੈਂਟਰ ਦੇ ਆ ਕਿ ਤੁਹਾਡੇ ਆ।
ਮੈਂ ਆਖਿਆ ਸੀ ਨਾ, ਜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਆ ਤੇ ਉਹ ਇਹਨਾਂ ਦਾ ਨਹੀਂ ਗੁਰੂ ਗ੍ਰੰਥ ਸਾਹਿਬ ਹੈਗਾ, ਉਹ ਤੁਹਾਡਾ ਹੀ ਆ, ਤੇ ਤੁਹਾਨੂੰ ਦੁੱਖ ਆ, ਇਹਨਾਂ ਨੂੰ ਦੁੱਖ ਨਹੀਂ ਹੈਗਾ। ਜੇ ਬੰਦੀ ਸਿੰਘ ਜੇਲ੍ਹ 'ਚ ਬੰਦ ਨੇ, ਉਹ ਚਾਹੇ ਭਾਈ ਜਗਤਾਰ ਸਿੰਘ ਹਵਾਰਾ ਜੀ ਤੋਂ ਸਮੇਂ ਵੇਲੇ ਉਹ ਵੀਹ ਪੱਚੀ ਸਾਲ ਵਾਲੇ ਆ ਤੇ ਚਾਹੇ ਆਹ ਹੁਣ ਸਾਲ ਡੇਢ ਸਾਲ ਵਾਲੇ ਆ, ਉਹ ਤੁਹਾਡੇ ਬੰਦ ਆ, ਇਹਨਾਂ ਦੇ ਬੰਦ ਨਹੀਂ ਹੈਗੇ। ਇਹਨਾਂ ਨੂੰ ਕੋਈ ਇਹਦਾ ਫਿਕਰ ਨਹੀਂ ਹੈਗਾ, ਚਾਹੇ ਸਾਰਿਆਂ ਦੇ ਗੋਲੀ ਵੱਜ ਜੇ। ਜੇ ਹੁਣ ਬਾਬਾ ਅਵਤਾਰ ਸਿੰਘ ਜੀ ਨੂੰ ਪੁੱਛੀਏ, ਸੁਰ ਸਿੰਘ ਵਾਲਿਆਂ ਨੂੰ, ਵੀ ਤੁਸੀਂ ਉਹਦੇ ਜਿੱਦੇ ਗਏ ਆ, ਮੈਂ ਸਪੀਚ ਦਿੱਤੀ, ਇਹ ਗੱਲਬਾਤ ਆਖੀ ਸੀ ਵੀ ਸਾਡਾ ਮੋਰਚੇ ਨੂੰ ਸਾਡੇ ਦਲ ਪੰਥ ਦਾ ਪੂਰਨ ਸਮਰਥਨ ਆ, ਤੇ ਸਮਰਥਨ ਕਹਿਣ ਨਾਲ ਮੋਰਚੇ ਫਤਿਹ ਹੋ ਜਾਂਦੇ ਆ? ਨਹੀਂ ਹੁੰਦੇ। ਤੇ ਜੇ ਹੁੰਦੇ ਆ ਤੇ ਦਿਖਾਓ, ਤੇ ਜੇ ਨਹੀਂ ਹੋਏ ਤੇ ਮੈਂ ਤੁਹਾਨੂੰ ਉਹਦੀ ਦੱਸਦਾ ਵੀ ਹੁਣ ਤੱਕ ਹੋਏ ਨਹੀਂ। ਉਹ ਤੁਸੀਂ ਮੇਰੇ ਮੇਰੇ ਪਿੱਛੇ ਪੈ ਗਏ ਹੋ, ਤੁਸੀਂ ਸਾਰੇ ਜਥੇਦਾਰ, ਤੁਸੀਂ ਜ਼ੋਰ ਲਾ ਲਿਆ ਮੈਨੂੰ ਲੱਭਣ ਲਈ, ਮੇਰੇ ਪਿੱਛੇ ਆਪਦੇ ਬੰਦੇ ਭੇਜਣ ਲਈ, ਹਜੇ ਵੀ ਭੇਜਦੇ ਆ ਤੁਸੀਂ, ਮਹੀਨੇ ਡੇਢ ਮਹੀਨੇ ਦੇ ਉੱਤੇ ਟਾਈਮ ਹੋ ਗਿਆ ਵੀ ਉਹਨੂੰ ਲੱਭੋ ਕਿਸੇ ਹਿਸਾਬ ਨਾਲ। ਠੀਕ ਆ, ਤੁਹਾਡੇ ਪੂਰਨ ਸਮਰਥਨ ਦੇ ਹੁੰਦਿਆਂ ਹੋਇਆਂ ਬਾਬਾ ਉੱਥੇ ਦੂਜਾ ਹਰਨਾਮ ਸਿੰਘ ਧੁੰਮਾ ਵੀ ਗਏ ਦਮਦਮੀ ਟਕਸਾਲ ਵੱਲੋਂ, ਉਹ ਤੁਹਾਡੇ ਸਮਰਥਨ ਦੇ ਹੁੰਦਿਆਂ ਪਰਿਵਾਰ ਨੇ ਰੋ ਕੇ ਤੱਕ ਵੀਡੀਓ ਪਾਤੀ ਹੋਏ, ਸਾਨੂੰ ਤੁਹਾਡੀ ਲੋੜ ਆ, ਤੁਸੀਂ ਖੜੇ ਨਹੀਂ। ਉਹ ਪਰਿਵਾਰ ਨੇ ਤੁਹਾਨੂੰ ਮਿੰਨਤਾਂ ਤਰਲੇ ਕੀਤੇ ਹੋਏ, ਸਾਡੇ ਬੱਚਿਆਂ ਨੂੰ ਖੂਨ ਦੀਆਂ ਉਲਟੀਆਂ ਆਈ ਜਾਂਦੀਆਂ ਉੱਥੇ ਅਸਾਮ ਜੇਲ੍ਹ ਦੇ ਵਿੱਚ, ਤੁਸੀਂ ਬੋਲੇ ਨਹੀਂ। ਕਦੋਂ ਬੋਲੋਗੇ? ਤੁਸੀਂ ਨਹੀਂ ਬੋਲਣਾ, ਤੁਸੀਂ ਖਤਮ ਹੋ ਗਈਆਂ ਖੇਡਾਂ। ਉਹ ਜਿਹੜੀਆਂ ਗੱਲਾਂ ਆਖੀਆਂ ਸੀ ਨਾ ਉਸ ਸਤਾਈ ਮਿੰਟ ਦੀ ਸਪੀਚ 'ਚ, ਉਹ ਸੁਣੋ ਜਾ ਕੇ YouTube ਤੇ, ਤੁਹਾਨੂੰ ਫੇਰ ਪਤਾ ਲੱਗੂਗਾ। ਹੁਣ ਮੈਂ ਤਾਂ ਪਰਿਵਾਰ ਲਈ, ਉਹਨਾਂ ਵੀਰਾਂ ਲਈ ਜਿਹੜੇ ਬੰਦੀ ਸਿੰਘ ਆ, ਜਾਂ ਕਿਸਾਨਾਂ ਲਈ, ਜਾਂ ਬੇਅਦਬੀਆਂ ਨੂੰ ਵੇਖਦਿਆਂ ਹੋਇਆਂ ਤੇ ਉਹ ਸਪੀਚ ਦਿੱਤੀ ਸੀ। ਮੈਨੂੰ ਪਤਾ ਸੀ ਮੇਰੀ ਦੁਸ਼ਮਣੀ ਸਾਰੇ ਦਲਾਂ ਪੰਥਾਂ ਨਾਲ ਵਧ ਜਾਣੀ ਆ, ਪਰ ਮੈਂ ਉਹ ਕੀਤਾ ਕਿਹਦੇ ਲਈ ਸੀ, ਬੋਲਿਆ ਕਿਹਦੇ ਲਈ ਸੀ? ਤੁਹਾਡੇ ਲਈ ਬੋਲਿਆ ਸੀ, ਸਾਰਿਆਂ ਲਈ। ਹੁਣ ਤੁਹਾਡਾ ਫਰਜ਼ ਆ ਇਹਨਾਂ ਨੂੰ ਸਵਾਲ ਕਰਨਾ। ਐਨ ਆਰ ਆਈ ਸੰਗਤ ਕਿੱਥੇ ਬੈਠੀ ਆ ਜਿਹੜੀ ਬਾਹਰ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਇੰਗਲੈਂਡ ਦੇ ਵਿੱਚ ਜਿਹੜੇ ਬੈਠੇ ਆ, ਕਿਉਂ ਨਹੀਂ ਇਹਨਾਂ ਨੂੰ ਪੁੱਛਦੇ ਵੀ ਸਾਡੀ ਬਜ਼ੁਰਗ ਮਾਤਾ